ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ 8 ਦਿਨਾਂ 'ਚ ਪੱਕ ਜੂਗਾ ਨੇ, 8 ਦਿਨ ਵਾਸਤੇ ਦਿਓ। 680 ਕਿਊਸਕ ਕਹਿੰਦੇ ਜੀ ਲਾਸ, ਵੀ ਮਤਲਬ ਖਰਾਬ ਹੋ ਜਾਊਗਾ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ। ਪਰ ਜਿਹੜੀਆਂ ਹਰਕਤਾਂ ਕਰਦੇ ਮੈਂ ਤਾਂ 4000 ਵੀ ਬੰਦ ਕਰਾਉਣੀ ਪੈਣੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਹੈ, ਇੱਥੇ ਲਾਉਣੀ ਪੈ ਰਹੀ ਹੈ ਹੁਣ। ਆਹ ਤੜਕੇ ਇਹਨਾਂ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ ਜੀ? ਪੰਜਾਬ ਤਾਂ 70 75 ਤੋਂ ਵੱਧ ਕਦੇ ਗਏ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਹੀ ਨਹੀਂ। ਪਹਿਲਾਂ ਤੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ। ਆਹ ਅੱਜ ਜੀ ਬੰਦ ਕਰਾਂਗੇ ਜੀ ਪਾਣੀ। ਹੁਣ ਆਹ ਦੋਨੋਂ ਕੋ ਬੰਦ ਕਰ ਲਓ, ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸੁੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਸੇ ਦੀ ਤਨਖਾਹਾਂ ਬੜੇ ਬੜੇ ਲੈ ਰਹੇ ਨੇ। ਸੋ ਹੁਣ ਨਹੀਂ ਹੋਣਾ। ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ 8 ਦਿਨਾਂ 'ਚ ਪੱਕ ਜੂਗਾ ਨੇ, 8 ਦਿਨ ਵਾਸਤੇ ਦਿਓ। ਕੀ ਬੀਜਣ ਲੱਗੇ ਨੇ? ਬਾਰ-ਬਾਰ 12 ਦਿਨਾਂ ਤੋਂ ਅੱਜ ਠੀਕ ਹੋ ਗਈ, ਅੱਜ 12 ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਸੀਂ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। 102 ਕਰੋੜ 80 ਲੱਖ ਆਬਾਦੀ ਹੈ, 135 ਲੀਟਰ ਦਾ ਨੋਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ 135 ਲੀਟਰ ਚਾਹੀਦਾ। 135 ਨਾਲ ਜੇ ਗੁਣਾ ਕਰੀਏ 1700 ਕਿਊਸਕ ਬਣਦਾ। ਕਹਿੰਦੇ ਜੀ ਚਲੋ ਸਾਨੂੰ 1000 ਦਿੱਲੀ ਦਾ ਦੇ ਦਿਓ, ਚਲੋ ਜੀ ਦਿੱਲੀ ਦਾ ਦੇ ਦਿਓ, 2700 ਹੋ ਗਿਆ। ਕਹਿੰਦੇ 400-500 ਸਾਨੂੰ ਪਸ਼ੂਆਂ ਦਾ ਦੇ ਦਿੰਦੇ, 3400-3500 ਹੋ ਗਿਆ। 680 ਕਿਊਸਕ ਕਹਿੰਦੇ ਜੀ ਲਾਸ, ਵੀ ਮਤਲਬ ਖਰਾਬ ਹੋ ਜਾਊਗਾ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ। ਹੁਣ ਬੂੰਦ ਬੂੰਦ ਤਰਸੇ ਨੂੰ ਫਿਰ ਵੀ 680। ਅਸੀਂ ਕਿਹਾ ਚੱਲ ਠੀਕ ਹੈ 4000 ਦੇ ਹੀ ਜਾਂਦੇ ਹਾਂ। ਪਰ ਜਿਹੜੀਆਂ ਹਰਕਤਾਂ ਕਰਦੇ ਮੈਂ ਤਾਂ 4000 ਵੀ ਬੰਦ ਕਰਾਉਣੀ ਪੈਣੀ।
ਬੀਬੀਐਮ ਨਹੀਂ ਹੁੰਦਾ ਕੱਲਾ, ਬੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ? ਸਾਰੀ ਪੁਲਿਸ ਸਾਡੀ ਬਾਰਡਰ ਤੇ ਹੈ, ਇੱਥੇ ਲਾਉਣੀ ਪੈ ਰਹੀ ਹੈ ਹੁਣ। ਆਹ ਤੜਕੇ ਇਹਨਾਂ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ ਜੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਲੰਘਾ ਤੇ ਹੋ ਹੈਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਲੰਘਾ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਰੋਪੜ ਵੱਲ ਮੂੰਹ ਕਰਨਗੇ ਇਹ।
ਸਿੱਧੀ ਜੀ ਗੱਲ ਹੈ, ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਜ਼ਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੈਂ ਦੱਸਿਆ।
ਫੇਰ ਆ ਕੇ ਜਾਣ ਨਹੀਂ ਦਿੰਦੇ ਆਪਾਂ।
ਹਾਂਜੀ, ਹੱਦ ਕਰਦੇ ਆ। ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮੰਗਦੇ ਹਾਂ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ। ਪੰਜਾਬ ਦਾ 70 75 ਤੋਂ ਵੱਧ ਕਦੇ ਗਏ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਹੀ ਨਹੀਂ। 105, 107, 117, 112। ਪਹਿਲਾਂ ਤੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ 91 ਤੋਂ ਉੱਪਰ 100 ਤੇ ਜਾਵਾਂਗੇ। ਹੁਣ ਆਪਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਤੇ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।